ਇਹ ਹੁਣ ਕਾਉਂਸਲਰ ਤੋਂ ਲੈ ਕੇ ਐਮ ਐਲ ਏ ਤੇ ਸੀ ਐਮ ਦੇ ਰੇਟ ਦੱਸੀ ਜਾਂਦੇ ਨੇ ਇਹਨਾਂ ਦੀ ਨੀਤ ਇਹ ਹੈ ਜੀ ਇਹਨਾਂ ਨੂੰ ਕੁਰਸੀਆਂ ਦੇ ਰੇਟ ਮੁਬਾਰਕ ਹੋਣ ਸਾਰਿਆਂ ਨੂੰ ਕਿੰਨੇ ਸੌ ਕਰੋੜ ਚ ਸੀ ਐਮ ਦੀ ਕੁਰਸੀ ਵਿਕਦੀ ਐ ਕਿੰਨੇ ਸੌ ਕਰੋੜ ਚ ਮੰਤਰੀ ਵਿਕਦੇ ਨੇ ਇਹਦਾ ਮੰਡੀਆਂ ਦੇ ਭਾਅ ਵਾਂਗੂ ਸੁਣਾਉਣ ਲੱਗ ਗਏ ਜਿਹੜੇ ਹਾਤੀ ਪ੍ਰੋਗਰਾਮ ਚ ਆਉਂਦੇ ਹੁੰਦੇ ਸੀ ਪਹਿਲਾਂ ਠੀਕ ਹੈ ਨਾ ਕਿ ਇੰਨੇ ਚ ਅੱਜ ਐਮ ਐਲ ਏ ਵਿਕੇ ਨੇ ਜੀ ਇੰਨੇ ਚ ਅੱਜ ਜਿਹੜਾ ਉਹ ਕਾਉਂਸਲਰ ਵਿਕੇ ਨੇ ਜੀ ਇੰਨੇ ਚ ਸੀ ਐਮ ਵਿਕ ਗਿਆ ਜੀ ਤੇ ਇਹਨਾਂ ਨੂੰ ਇਹਨਾਂ ਦੇ ਰੇਟ ਮੁਬਾਰਕ ਏ ਪੰਜਾਬ ਦੀ ਮਤਲਬ ਇਕਨੋਮੀ ਦਾ ਰੇਟ ਲਾ ਰਹੇ ਨੇ ਇਹ ਪੰਜਾਬ ਦੀਆਂ ਕੁਰਸੀਆਂ ਦੇ ਰੇਟ ਲਾ ਰਹੇ ਨੇ ਕਿ ਜੀ ਆ ਆ ਮਹਿਕਮਾ ਇੰਨੇ ਚ ਵਿਕੂਗਾ ਆ ਮੰਤਰਾਲਾ ਇੰਨੇ ਚ ਵਿਕੂਗਾ ਤੇ ਸੀਐਮ ਇੰਨੇ ਚ ਵਿਕੂਗਾ ਇੱਥੋਂ ਇਹਨਾਂ ਦੀ ਨੀਅਤ ਪਤਾ ਲੱਗਦੀ ਹੈ ਠੀਕ ਹੈ ਨਾ ਮੈਂ ਪੰਜਾਬ ਦੇ ਵਿੱਚ ਇਨਵੈਸਟਮੈਂਟ ਲੈ ਕੇ ਆਉਣ ਬਾਰੇ ਗੱਲਾਂ ਕਰ ਰਿਹਾ ਮੈਂ ਪੰਜਾਬ ਦੇ ਵਿੱਚ ਇੰਡਸਟਰੀ ਨੂੰ ਵਾਪਸ ਲੈ ਕੇ ਆਉਣ ਬਾਰੇ ਗੱਲ ਕਰ ਰਹੇ ਆ ਇਹ ਬਲਟੋਹੇ ਨੂੰ ਵਾਪਸ ਲੈ ਕੇ ਆਉਣ ਬਾਰੇ ਗੱਲ ਕਰ ਰਹੇ ਨੇ ਠੀਕ ਹੈ ਜੀ ਮੈਂ ਉਹਨਾਂ ਦੇ ਇੰਡਸਟਰੀਲਿਸਟਾਂ ਦੇ ਕਿਸਾਨਾਂ ਦੇ ਕਰਜ਼ੇ ਜਾਂ ਬਿਜਲੀ ਦੇ ਬਿੱਲ ਮਾਫ ਕਰਨ ਨੂੰ ਫਿਰਦਾ ਇਹ ਗੈਨੀਕਰ ਬਚਨ ਸਿੰਘ ਨੂੰ ਮਾਫ ਕਰੀ ਜਾਂਦੇ ਜੀ ਫਰਕ ਹੈ ਬਸ ਨੀਤਾਂ ਦਾ ਮੈਂ ਤਾਂ ਕੰਮ ਕਰੂੰਗਾ ਬਾਕੀ ਲੋਕਾਂ ਤੇ ਛੱਡ ਦਿੰਨੇ ਆ ਲੋਕਾਂ ਨੂੰ ਪਤਾ ਕਿ ਕੌਣ ਕਿੰਨੀ ਮਿਹਨਤ ਕਰ ਰਿਹਾ ਪੰਜਾਬ ਵਾਸਤੇ ਕਿਹਦੇ ਕਿਹਦੇ ਦਿਲ ਚ ਦਰਦ ਹੈ ਜਿਹੜੇ ਸੌਆਂ ਕਰੋੜਾਂ ਦੀਆਂ ਜਿਹੜੇ 1900 ਕਰੋੜ ਚਾਹ ਬਿਖਿਆ ਫਿਰ ਐ ਥੋੜੀ ਹੋਊਗਾ ਫਿਰ ਵੀ 500 ਕਰੋੜ ਚ ਸੀਐਮ ਦੀ ਕੁਰਸੀ ਲੈ ਕੇ ਫਿਰ ਉਹ ਸੇਵਾ ਕਰੂਗਾ ਫਿਰ ਉਹ ਉਹ ਪਹਿਲਾਂ ਤਾਂ ਉਹ 500 ਕਰੋੜ ਪੂਰਾ ਕਰੂਗਾ ਫਿਰ ਉਸ ਤੋਂ ਬਾਅਦ ਉਹ ਪ੍ਰੋਫਿਟਵਲ ਜਾਊਗਾ ਇਹ ਤਾਂ ਫਿਰ ਪੰਜਾਬ ਦਾ ਟੈਂਡਰ ਹੀ ਲਾਤਾ ਇਹਨਾਂ ਨੇ ਕਿ ਪੰਜਾਬ ਦਾ ਟੈਂਡਰ ਖੁੱਲ ਗਿਆ ਜੀ ਕਿ ਭਰ ਦੋ ਭਾਈ ਜੀ ਨੇ ਵੱਧ ਭਰਤੇ ਉਹਨੂੰ ਬਣਾ ਦਾਂਗੇ ਪਰ ਐ ਨਹੀਂ ਬਣਾਉਂਦੇ ਲੋਕ ਲੋਕ ਸਿਆਣੇ ਨੇ ਜੀ ਮੈਂ ਤਾਂ ਲੋਕਾਂ ਤੇ ਛੱਡਦਾ ਮੈਂ ਤਾਂ ਇਹੀ ਕਹੂੰਗਾ ਕਬੀਰਾ ਤੇਰੀ جھੋਂਪੜੀ ਗੱਲ ਕਟੀਆਂ ਕੇ ਪਾਸ ਜੋ ਕਰਨਗੇ ਸੁਭਰਨਗੇ ਤੂੰ ਕਿਉਂ ਬਿਆ ਉਦਾਸ ਤੁਹਾਨੂੰ ਬਹੁ ਬਹੁ ਮੁਬਾਰਕਾਂ ਅੱਜ ਤੁਹਾਡੇ ਸਵਾਲ ਨਹੀਂ ਅੱਜ ਆ ਚੱਲੂਗਾ ਇਹ ਹੁਣ ਕਾਉਂਸਲਰ ਤੋਂ ਲੈ ਕੇ ਐਮ ਐਲ ਏ ਤੇ ਸੀ ਐਮ ਦੇ ਰੇਟ ਦੱਸੀ ਜਾਂਦੇ ਨੇ ਇਹਨਾਂ ਦੀ ਨੀਤ ਇਹ ਹੈ ਜੀ ਇਹਨਾਂ ਨੂੰ ਕੁਰਸੀਆਂ ਦੇ ਰੇਟ ਮੁਬਾਰਕ ਹੋਣ ਸਾਰਿਆਂ ਨੂੰ ਕਿੰਨੇ ਸੌ ਕਰੋੜ ਚ ਸੀ ਐਮ ਦੀ ਕੁਰਸੀ ਵਿਕਦੀ ਹੈ ਕਿੰਨੇ ਸੌ ਕਰੋੜ ਚ ਮੰਤਰੀ ਵਿਕਦੇ ਨੇ ਇਹ ਤਾਂ ਮੰਡੀਆਂ ਦੇ ਭਾਅ ਵਾਂਗੂ ਸੁਣਾਉਣ ਲੱਗ ਗਏ ਜਿਹੜੇ ਹਾਤੀ ਪ੍ਰੋਗਰਾਮ ਚ ਆਉਂਦੇ ਹੁੰਦੇ ਸੀ ਪਹਿਲਾਂ ਠੀਕ ਹੈ ਨਾ ਕਿ ਐਨ ਐਚ ਅਜ ਐਮ ਐਲ اے ਵੀ ਕਿਨੇ ਜੀ ਐਨ ਐਚ ਅਜ ਜਿਹੜਾ ਉਹ ਕੌਂਸਲਰ ਵੀ ਕਿਨੇ ਜੀ ਐਨ ਐਚ ਸੀ ਐਮ बिक ਗਿਆ ਜੀ ਤੇ ਇਹਨਾਂ ਨੂੰ ਇਹਨਾਂ ਦੇ ਰੇਟ ਮੁਬਾਰਕ ਇਹ ਪੰਜਾਬ ਦੀ ਮਤਲਬ ਇਕਨੋਮੀ ਦਾ ਰੇਟ ਲਾ ਰਹੇ ਨੇ ਇਹ ਪੰਜਾਬ ਦੀਆਂ ਕੁਰਸੀਆਂ ਦੇ ਰੇਟ ਲਾ ਰਹੇ ਨੇ ਕਿ ਜੀ ਆ ਆ ਮਹਿਕਮਾ ਐਨ ਐਚ ਵਿਕੂਗਾ ਆ ਮੰਤ్రਾਲਾ ਐਨ ਐਚ ਵਿਕੂਗਾ ਤੇ ਸੀ ਐਮ ਐਨ ਐਚ ਵਿਕੂਗਾ ਇੱਥੋਂ ਇਹਨਾਂ ਦੀ ਨੀਅਤ ਪਤਾ ਲੱਗਦੀ ਹੈ ਠੀਕ ਹੈ ਨਾ ਮੈਂ ਪੰਜਾਬ ਦੇ ਵਿੱਚ ਇਨਵੈਸਟਮੈਂਟ ਲੈ ਕੇ ਆਉਣ ਬਾਰੇ ਗੱਲਾਂ ਕਰ ਰਿਹਾ ਮੈਂ ਪੰਜਾਬ ਦੇ ਵਿੱਚ ਇੰਡਸਟਰੀ ਨੂੰ ਵਾਪਸ ਲੈ ਕੇ ਆਉਣ ਬਾਰੇ ਗੱਲਾਂ ਕਰ ਰਿਹਾ ਇਹ ਬਲਟੋਹੇ ਨੂੰ ਵਾਪਸ ਲੈ ਕੇ ਆਉਣ ਬਾਰੇ ਗੱਲਾਂ ਕਰ ਰਹੇ ਨੇ ਠੀਕ ਹੈ ਜੀ ਮੈਂ ਉਹਨਾਂ ਦੇ ਇੰਡਸਟਰੀ ਲਿਸਟਾਂ ਦੇ ਕਿਸਾਨਾਂ ਦੇ ਕਰਜ਼ੇ ਜਾਂ ਬਿਜਲੀ ਦੇ ਬਿੱਲ ਮਾਫ ਕਰਨ ਨੂੰ ਫਿਰਦਾ ਇਹ ਗੈਨੀਕਰ ਬਚਨ ਸਿੰਘ ਨੂੰ ਮਾਫ ਕਰੀ ਜਾਂਦੇ ਜੀ ਫਰਕ ਹੈ ਬਸ ਨੀਤਾਂ ਦਾ ਮੈਂ ਤਾਂ ਕੰਮ ਕਰੂੰਗਾ ਬਾਕੀ ਲੋਕਾਂ ਤੇ ਛੱਡ ਦਿੰਨੇ ਆ ਲੋਕਾਂ ਨੂੰ ਪਤਾ ਕਿ ਕੌਣ ਕਿੰਨੀ ਮਿਹਨਤ ਕਰ ਰਿਹਾ ਪੰਜਾਬ ਵਾਸਤੇ ਕਿਹਦੇ ਕਿਹਦੇ ਦਿਲ ਚ ਦਰਦ ਹੈ ਜਿਹੜੇ ਸੌਆਂ ਕਰੋੜਾਂ ਦੀਆਂ ਜੁੜੇ ਆ 1900 ਕਰੋੜ ਚਾਹ ਬਿਖਿਆ ਫਿਰ ਐ ਥੋੜੀ ਹੋਊਗਾ ਫਿਰ 500 ਕਰੋੜ ਚ ਸੀਐਮ ਦੀ ਕੁਰਸੀ ਲੈ ਕੇ ਫਿਰ ਉਹ ਸੇਵਾ ਕਰੂਗਾ ਫਿਰ ਉਹ ਉਹ ਪਹਿਲਾਂ ਤਾਂ ਉਹ 500 ਕਰੋੜ ਪੂਰਾ ਕਰੂਗਾ ਫਿਰ ਉਸ ਤੋਂ ਬਾਅਦ ਉਹ ਪ੍ਰੋਫਿਟਵਲ ਜਾਊਗਾ ਇਹ ਤਾਂ ਫਿਰ ਪੰਜਾਬ ਦਾ ਟੈਂਡਰ ਹੀ ਲਾਤਾ ਇਹਨਾਂ ਨੇ ਕਿ ਪੰਜਾਬ ਦਾ ਟੈਂਡਰ ਖੁੱਲ ਗਿਆ ਜੀ ਕਿ ਭਰ ਦੋ ਭਾਈ ਜੀ ਨੇ ਵੱਧ ਭਰਤੇ ਉਹਨੂੰ ਬਣਾ ਦਾਂਗੇ ਪਰ ਐ ਨਹੀਂ ਬਣਾਉਂਦੇ ਲੋਕ ਲੋਕ ਸਿਆਣੇ ਨੇ ਜੀ ਮੈਂ ਤਾਂ ਲੋਕਾਂ ਤੇ ਛੱਡਦਾ ਮੈਂ ਤਾਂ ਇਹੀ ਕਹੂੰਗਾ ਕਬੀਰਾ ਤੇਰੀ جھੋਂਪੜੀ ਗੱਲ ਕਟੀਆਂ ਦੇ ਪਾਸ ਜੋ ਕਰਨਗੇ ਸੁਭਰਨਗੇ ਤੂੰ ਕਿਉਂ ਪਿਆ ਉਦਾਸ ਤੁਹਾਨੂੰ ਬਹੁ ਬਹੁ ਮੁਬਾਰਕਾਂ ਅੱਜ ਤੁਹਾਡੇ ਸਵਾਲ ਨਹੀਂ ਅੱਜ ਆ ਚੱਲੂਗਾ